ਕੈਨੇਡਾ ਦੇ ਵਿੱਚ ਇੱਕ ਕਾਰ ਡਰਾਈਵਿੰਗ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਹ ਵੀਡੀਓ QEW highway ਦੇ ਉੱਪਰ ਵੀਡੀਓ ਆ, ਜਿੱਥੇ ਕਿ ਇੱਕ ਮਰਸੀਡੀਜ਼ ਗੱਡੀ ਵਾਲਾ ਵਿਅਕਤੀ ਆਪਣੀ ਕਾਰ ਨੂੰ ਤਕਰੀਬਨ 250 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਚਲਾਉਂਦਾ ਸਾਰਾ ਕੁਝ ਕੈਮਰੇ ਦੇ ਵਿੱਚ ਕੈਦ ਹੋ ਜਾਂਦਾ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋਣ ਲੱਗ ਜਾਂਦੀ ਹੈ। ਦਰਅਸਲ ਇਹ ਗੱਡੀ ਤਕਰੀਬਨ 242 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਜਿਹੜਾ ਸਪੀਡੋਮੀਟਰ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਗੱਡੀ ਟ੍ਰੈਫਿਕ ਦੇ ਵਿੱਚੋਂ ਖਤਰਨਾਕ ਢੰਗ ਦੇ ਨਾਲ ਕੱਟ ਮਾਰ ਕੇ ਲੰਘਦੀ ਆ। ਹਾਈਵੇ ਦਾ ਸ਼ੋਲਡਰ ਵੀ ਵਰਤਿਆ ਗਿਆ, ਜਾਣੀ ਕਿ ਬਹੁਤ ਵੱਡੇ ਸਵਾਲ ਖੜੇ ਹੋਏ ਨੇ। ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਲੇ ਫਿਲਹਾਲ ਇਸੇ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਗ੍ਰਿਫਤਾਰੀ ਨਹੀਂ ਹੋ ਰਹੀ, ਪਰ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਇਸੇ ਮਾਮਲੇ ਦੀ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ। ਤਾਂ ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੀ ਕਾਰਵਾਈ ਹੋਵੇਗੀ, ਕੀ ਇਸ ਵਿਅਕਤੀ ਦਾ ਲਾਇਸੈਂਸ ਜ਼ਬਤ ਹੋਵੇਗਾ, ਕੀ ਵੱਡਾ ਜੁਰਮਾਨਾ ਲੱਗੇਗਾ ਜਾਂ ਫਿਰ ਜੇਲ੍ਹ ਵੀ ਹੋ ਸਕਦੀ ਆ। ਪਰ ਜਿਹੜਾ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਆਮ ਲੋਕਾਂ ਤੋਂ ਸਹਿਯੋਗ ਦੀ ਮੰਗ ਵੀ ਕੀਤੀ ਹੈ।